ਸਤਿ ਸ਼੍ਰੀ ਅਕਾਲ ਜੀ। ਬਹੁਤ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਆਉਂਦੀ ਤਿੰਨ ਅਗਸਤ ਨੂੰ ਮੇਨ ਬਾਜ਼ਾਰ ਪਿੰਡ ਪੁੱਚੋ ਖੁਰਦ ਦੇ ਵਿੱਚ ਇੱਕ ਬਹੁਤ ਵੱਡਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਹਨੂੰ ਆਰਗੇਨਾਈਜ਼ ਕਰ ਰਹੇ ਨੇ ਭਾਈ ਸੁਖਦੀਪ ਸਿੰਘ ਜੀ ਤੇ ਉਹਨਾਂ ਦੀ ਸਾਰੀ ਟੀਮ, ਆਪਣੇ ਸਰਗਵਾਸੀ ਪਿਤਾ ਸਰਦਾਰ ਦਵਿੰਦਰ ਸਿੰਘ ਸਿੱਧੂ ਸਾਹਿਬ ਦੀ ਯਾਦ ਦੇ ਵਿੱਚ। ਔਰ ਇਸ ਮੈਡੀਕਲ ਕੈਂਪ ਦੇ ਵਿੱਚ ਲੋਕਲ ਹੀ ਨਹੀਂ, ਵਿਦੇਸ਼ਾਂ ਤੋਂ ਵੀ ਡਾਕਟਰਸ ਜਿਹੜੇ ਪਹੁੰਚ ਰਹੇ ਨੇ, ਉਹਨਾਂ ਚੋਂ ਮੈਂ ਜ਼ਿਕਰ ਕਰਾਂ ਸਪੈਸ਼ਲ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਯੂਕੇ ਵਾਲੇ, ਉਹ ਆ ਰਹੇ ਨੇ। ਯੂਐਸ ਤੋਂ ਡਾਕਟਰ ਪ੍ਰਭਜੋਤ ਸਿੰਘ ਅਹ, ਜੋ ਡੈਂਟਲ ਸਰਜਰੀ ਦੇ ਮਾਹਰ ਨੇ, ਉਹ ਵੀ ਪਹੁੰਚ ਰਹੇ ਨੇ। ਹੋਰ ਬਹੁਤ ਸਾਰੇ ਡਾਕਟਰਸ ਉੱਥੇ, ਬੜੀ ਮੇਰੇ ਖਿਆਲ ਨਾਲ ਤੀਹ ਤੋਂ ਜ਼ਿਆਦਾ ਡਾਕਟਰਸ ਦੀ ਟੀਮ ਉੱਥੇ ਪਹੁੰਚ ਰਹੀ ਹੈ। ਸੋ ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਆਪ ਤੇ ਜਾਂ ਜ਼ਰੂਰਤਮੰਦਾਂ ਤੱਕ ਇਹ ਮੈਸੇਜ ਜ਼ਰੂਰ ਤੁਸੀਂ ਪਹੁੰਚਦਾ ਕਰ ਦਿਓ ਕਿ ਪਿੰਡ ਪੁੱਚੋ ਖੁਰਦ ਦੇ ਬਾਜ਼ਾਰ ਦੇ ਵਿੱਚ ਤਿੰਨ ਅਗਸਤ ਨੂੰ ਬਹੁਤ ਵੱਡਾ ਮੈਡੀਕਲ ਕੈਂਪ ਫ੍ਰੀ ਲਗਾਇਆ ਜਾ ਰਿਹਾ, ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ, ਜਿਹਦੇ ਵਿੱਚ ਛੋਟੀਆਂ-ਮੋਟੀਆਂ ਬਿਮਾਰੀਆਂ ਤੋਂ ਲੈ ਕੇ ਅ, ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਤੱਕ ਦਾ ਟ੍ਰੀਟਮੈਂਟ ਕੀਤਾ ਜਾ ਸਕਦਾ, ਉਹਨਾਂ ਬਾਰੇ ਸਲਾਹ ਕੀਤੀ ਜਾ ਸਕਦੀ ਹੈ, ਗਾਈਡੈਂਸ ਲਈ ਜਾ ਸਕਦੀ ਹੈ। ਸੋ ਜ਼ਰੂਰਤਮੰਦਾਂ ਤੱਕ ਇਹ ਸੁਨੇਹਾ ਜ਼ਰੂਰ ਲਾ ਦਿਓ ਜੀ। ਬਹੁਤ ਸ਼ੁਕਰੀਆ, ਧੰਨਵਾਦ।